ਹੈਂ, ਕੌਣ ਹੋਊਗਾ? ਖੋਲੋਗੇ ਬੂਹਾ ਕਿ ਖੋਲਾਂ ਮੈਂ?
ਬੋਲ ਵੀ ਤੂੰ।
ਕਿਹੜਾ ਵਾ? ਲੈ ਨੀ ਮਾਂ ਸਦਕੇ ਨੀ ਮੇਰਾ ਪੁੱਤ ਆਇਆ ਨੀ, ਮੇਰਾ ਪੁੱਤ ਆਇਆ ਨੀ, ਆਈ ਕਿਤੇ ਰੌਣਕ ਆਈ ਨੀ, ਮੇਰੇ ਬਰਕਤ ਆਈ ਨੀ ਮੇਰੇ।
ਮੰਮੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂ, ਅਚਾਨਕ ਹੀ ਪੁੱਤ।
ਬਸ ਮੈਂ ਕਿਹਾ ਕੀ ਸਰਪ੍ਰਾਈਜ਼ ਹੀ ਦਿੰਨੇ ਜਾ ਕੇ।
ਦੱਸਿਆ ਹੀ ਨਹੀਂ ਤੂੰ ਕਿਤੇ। ਹੈਂ?
ਡੈਡੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ ਵਾ?
ਡੈਡੀ ਤੇ ਬੜਾ ਮਜ਼ੇ ਜੇ ਨਾ ਉੱਠਿਆ ਹੌਲੀ ਜੀ ਨਾ ਜਿੱਦਾਂ ਗੁੱਸੇ ਹੁੰਦਾ ਵਾ।
ਹਾਂਜੀ ਹਾਂਜੀ, ਆ ਗਏ ਜੇ।
ਕੋਈ ਫੋਨ ਫਾਨ ਵੀ ਨਹੀਂ ਕੀਤਾ।
ਮੈਂ ਕਿਹਾ ਯਾਰ ਕੀ ਸਰਪ੍ਰਾਈਜ਼ ਦਿੰਨੇ ਆ ਜਾ ਕੇ।
ਆ ਪੁੱਤ ਅੰਦਰ ਹੀ ਬੈਨੇ ਆ, ਇੱਥੇ ਕਿੱਥੇ ਪੱਖੇ ਥੱਲੇ ਆ ਜਾ।
ਚਲੋ ਆ ਜਾਓ ਡੈਡੀ ਜੀ। ਹੋਰ?
ਵਧੀਆ ਵਧੀਆ ਸਭ। ਬਹਿ ਜਾ ਇੱਥੇ ਬਹਿ।
ਬਹਿ ਗਏ ਬਹਿ ਗਏ।
ਅਚਾਨਕ ਹੀ ਆ ਗਿਆ, ਮੈਂ ਤੇ ਸੋਚਿਆ ਵੀ ਨਹੀਂ ਸੀਗਾ ਕਿ ਤੂੰ ਐਡੀ ਛੇਤੀ ਆ ਜਾਣਾ ਵਾ।
ਮੈਂ ਯਾਰ ਕੀ ਇਦਾਂ ਹੀ ਆਉਣਾ ਹੈ, ਮੈਂ ਕਿਹਾ ਦੱਸਣਾ ਹੀ ਨਹੀਂ ਇਹਨਾਂ ਨੂੰ।
ਕਿਉਂ? ਫੇਰ ਵੀ ਪੁੱਤ ਦੱਸਿਆ ਹੋਏ, ਚੱਲ ਕੋਈ ਗਾੜੀ ਲੈਣ ਜਾਂਦਾ, ਸੌ ਗੱਲਾਂ ਹੁੰਦੀਆਂ ਤੇ ਏਦਾਂ ਅਚਾਨਕ ਹੀ ਆ ਕੇ ਤੇ ਵੇਖਾਂ ਹੁਣ ਕਿਸ ਤਰ੍ਹਾਂ ਆਇਆ ਪਿੱਛੋਂ।
ਨਹੀਂ ਪਿ ਉਹ ਪਿੱਛੋਂ ਅਸੀਂ ਗੱਡੀ ਕਰ ਲਈ ਸੀ ਤੇ ਉਹ ਇੱਥੋਂ ਹੀ ਚਲੇ ਗਏ, ਗਾਂਹ ਲੰਘ ਗਏ ਉਹ।
ਹਾਂ। ਅੱਛਾ।
ਤੇ ਇੱਥੋਂ ਫਿਰ ਮੈਂ ਵਿੱਕੀ ਨੂੰ ਫੋਨ ਕਰ ਲਿਆ ਸੀ।
ਅੱਛਾ।
ਤੇ ਵਿੱਕੀ ਨੂੰ ਮੈਂ ਕਿਹਾ ਤੂੰ ਮੁੜ ਜਾ ਹੁਣ।
ਵੀ ਤੇਰਾ ਵੀ ਨਾ ਪਤਾ ਲੱਗੇ।
ਆਹੋ, ਮੈਂ ਕਿਹਾ ਤੇਰਾ ਨਾ ਪਤਾ ਲੱਗੇ। ਤੇ ਵੀ ਉਹਨੂੰ ਮੈਂ ਕਿਹਾ ਸੀ ਪਹਿਲੇ ਫੋਨ ਕਰਕੇ, ਮੈਂ ਕਿਹਾ ਦੱਸੀ ਨਾ।
ਤੇ ਵਿੱਕੀ ਨੇ ਵੀ ਨੀ ਦੱਸਿਆ ਵੀ ਮੈਂ। ਲੈ ਸਾਰੇ ਵੇਖ ਲੋ ਹੈਂ, ਏਡਾ ਵੀ ਆ ਵੀ ਮਾਂ ਪਿਓ ਤੋਂ ਵੀ ਉਹਲੇ ਰੱਖੀ ਦੇ ਹੁੰਦੇ ਆ।
ਉਹ ਉਹਦਾ ਸਫ਼ਰ ਠੀਕ ਠਾਕ ਰਿਹਾ?
ਉਹ ਬੜਾ ਵਧੀਆ ਰਿਹਾ ਸਫ਼ਰ, ਠੀਕ ਠਾਕ।
ਆਹੋ ਆਖਿਆ।
ਉੱਥੇ ਚੰਗਾ ਲੰਘਿਆ ਟਾਈਮ?
ਉੱਥੇ ਬੜਾ ਵਧੀਆ, ਬਹੁਤ ਸੋਹਣਾ। ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ ਆ?
ਚੰਗਾ। ਸਿਹਤ ਏਦਾਂ ਹੁਣ ਵਿਗੜੀ ਵਗੜੀ ਰਹਿੰਦੀ ਆ।
ਅੱਛਾ।
ਤੇ ਚਲੋ ਕੋਈ ਨਹੀਂ, ਦਵਾ ਦਾਰੂ ਕਰਾਂਗੇ। ਆ ਆ ਗਿਆ ਹੁਣ ਤੂੰ, ਅਸੀਂ ਤੇ ਭਰਾਵਾ ਤਰਸਣ ਡਏ ਸੀ ਵੀ ਚੱਲ ਕਦੋਂ ਆਵੇ ਤੇ ਕਿਤੇ ਸਾਡਾ ਪਤਾ ਪਤਾ ਲਏ।
ਆਹੋ ਨਹੀਂ ਕੋਈ ਨਹੀਂ ਕਰਦੇ ਆ। ਉਹ ਮੈਂ ਵੀ ਐਮਰਜੈਂਸੀ ਲਈ ਛੁੱਟੀ ਥੋੜੀ ਜੀ, ਥੋੜੀ ਜੀ ਮਿਲੀ ਐਵੇਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਤੁਸੀਂ ਦੱਸੋ?
ਅਸੀਂ ਵੀ ਠੀਕ ਠਾਕ ਆ। ਠੀਕ ਠਾਕ ਪਹੁੰਚੇ?
ਹਾਂ ਠੀਕ ਠਾਕ ਪਹੁੰਚੇ।
ਚਲੋ ਵਧੀਆ, ਪੀ ਲਓ ਪਾਣੀ।
ਹੋਰ ਭਾਜੀ ਹੁਣੀ ਦੇਖਦੇ ਕਿੱਥੇ ਆ?
ਇੱਥੇ ਹੀ ਆ, ਕਿਤੇ ਕੰਮ ਹੀ ਗਏ ਆ, ਹੁਣੇ ਗਏ ਸੀ ਅਜੇ, ਆ ਜਾਂਦੇ ਕੋਈ ਗੱਲ ਨੀ।
ਠੀਕ ਆ।
ਹਾਂ।
ਮੈਂ ਕਿਹਾ ਘਰ ਕੋਈ ਵੀ ਨਹੀਂ ਦਿਖਣ ਡਿਆ, ਲੱਗਦਾ ਗਏ ਕਿਤੇ।
ਹੂੰ। ਉਹ ਜਾਣਾ ਕਿੱਥੇ ਆ? ਆਵੇ ਏਸੀ ਚੱਲਣ ਡਿਆ, ਅੰਦਰ ਲੰਮੇ ਪਏ ਨੇ, ਗਰਮੀ ਕਰਾਂ ਦੀ ਆ।
ਮੈਂ ਕਿਹਾ ਮੰਮੀ ਭਾਵੇਂ ਗੁੱਸੇ ਹੀ ਹੋਵੇ ਵੀ ਇਹ ਬਿਨਾਂ ਦੱਸੇ ਕਿੱਥੇ ਚਲ ਗਏ ਸੀਗੇ।
ਕੁੱਖ ਨਹੀਂ ਆਂਦੀ, ਤੂੰ ਦੱਸਣਾ ਉੱਥੇ ਵੀ ਭੈਣ ਗਏ, ਚਲਾ ਜਾਗਾ ਹੁਣ।
ਹੋਰ ਫਿਰ ਰੋਟੀ ਪਾਣੀ ਪੁੱਤ ਚੰਗਾ ਮਿਲਦਾ ਉੱਥੇ ਕੰਪਨੀ ਦਾ?
ਰੋਟੀ ਪਾਣੀ ਮੰਮੀ ਜਿੰਨਾ ਮਰਜ਼ੀ ਵਧੀਆ ਹੋਵੇ, ਪਰ ਘਰ ਵਰਗਾ ਥੋੜਾ ਹੁੰਦਾ ਵਾ।
ਨਹੀਂ ਨਹੀਂ, ਘਰ ਵਰਗੀ ਥੋੜੀ ਰੀਸ ਵਾ।
ਹਰੇਕ ਚੀਜ਼ ਤੇ ਫਰਿੱਜਰ ਹੁੰਦੀ ਉੱਥੇ, ਫਰਿੱਜਾਂ 'ਚ ਲੱਗੀਆਂ ਹੁੰਦੀਆਂ ਵਾ ਚੀਜ਼ਾਂ।
ਬੱਲੇ ਬੱਲੇ, ਮੇਰਾ ਭਰਾ ਆ ਗਿਆ ਓਏ।
ਉਹ ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿੱਦਾਂ ਵਾ? ਠੀਕ ਠਾਕ ਸਭ, ਤੁਸੀਂ ਦੱਸੋ?
ਸਿਹਤਾਂ ਕਾਇਮ ਆ?
ਬਸ ਬੜੇ ਵਧੀਆ ਫਿੱਟੇ ਪਏ ਆਗੇ। ਸਿਹਤਾਂ ਨੂੰ ਕੀ ਹੋਇਆ ਵਾ?
ਚਲੋ ਸ਼ੁਕਰ ਆ ਭਰਾਵਾ ਤੂੰ ਆ ਗਿਆ ਵਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਭ ਵਧੀਆ, ਠੀਕ ਠਾਕ ਆ।
ਵੇਖ ਲੈ, ਦੱਸਿਆ ਨਹੀਂ ਆਉਣ ਲੱਗੇ ਨੇ, ਜਾਣ ਕੀ ਆ ਗਿਆ ਈ ਉਹ।
ਉਹ ਚੱਲ ਮੰਮੀ,
ਉਦੋਂ ਹੀ ਪਤਾ ਲੱਗਾ ਜਦੋਂ ਦਰਵਾਜ਼ਾ ਹੀ ਖੋਲਿਆ ਵਾ।
ਉਹ ਚੱਲ ਵਧੀਆ ਆ, ਭਰਾ ਤੇ ਗਿਆ ਨਾ।
ਆਹੋ, ਉਹ ਤੇ ਗੱਲ ਮੈਂ ਆਖਣੀ ਵੀ ਪਹਿਲਾਂ ਦੱਸ ਦਿੰਦਾ ਤੇ ਫਿਰ ਕੀ ਸੀ? ਹਾਂ।
ਮੈਂ ਜਾ ਕੇ ਲੈ ਆਉਂਦਾ ਤੈਨੂੰ ਸਦਾਈ ਆ।
ਨਹੀਂ, ਮੈਂ ਦੱਸਣਾ ਹੀ ਨਹੀਂ ਤੇ ਦ-
ਇਹ ਸਰਪ੍ਰਾਈਜ਼ ਦਿੱਤਾ ਸਾਨੂੰ ਇਹਨਾਂ ਨੇ।
ਸਰਪ੍ਰਾਈਜ਼ ਥੋੜਾ ਦਿੱਤਾ ਵਾ, ਉਹਨੇ ਸਾਪਾ ਮਾਰਿਆ ਵਾ ਕਿ ਭਲਾ ਘਰ ਦੇ ਘਰੇ ਟੱਕਰਦੇ ਕਿ ਨਹੀਂ ਟੱਕਰਦੇ।
ਹਾਂ।
ਉਹੀ ਗੱਲ ਹੋਈ, ਵੇਖ ਲਓ ਤੁਸੀਂ ਘਰ ਹੀ ਹੈ ਨਹੀਂ।
ਬਾਕੀ ਸਾਰਿਆਂ ਦੇ ਨੰਬਰ ਬਣ ਗਏ, ਅਸੀਂ ਜਿਹੜੇ ਪੱਕੇ ਘਰੇ ਰਹਿੰਦੇ ਸਾਡਾ ਉਹ ਕਰ।
ਐਂ ਫਿਰ ਜਾਣਾ ਪਿਆ ਨੂੰ ਕਿਤੇ ਭਰਾਵਾ, ਸੌਰੀ ਫੀਲ ਕਰਦੇ ਭਰਾਵਾ, ਕੋਈ ਗੱਲ ਨਹੀਂ,
ਆਹੋ।
ਇਹ ਚ ਸੌਰੀ ਵਾਲੀ ਕਿਹੜੀ ਗੱਲ ਵਾ, ਰੋਜ਼ ਇਦਾਂ ਹੀ ਜਾਂਦੇ ਆਉਂਦੇ ਹੋਣੇ ਆ ਨਾ ਮੰਮੀ।
ਜਾਣਾ ਪੈਂਦਾ ਵਾ। ਨਹੀਂ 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 ਨਹੀਂ, ਹਾਂਜੀ।
ਨਹੀਂ ਚਲੋ ਕੋਈ ਨੀ, ਕੰਮ ਨੂੰ ਗਏ ਹੋਣੇ ਆ, ਮੈਨੂੰ ਦੱਸ ਕੇ ਨਹੀਂ ਉਹ ਅੱਜ ਗਏ।
ਅੱਛਾ ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਚੱਲ ਹੋਰ ਸੁਣਾ, ਸਫ਼ਰ ਵਧੀਆ ਹੈ ਤੇਰਾ? ਚਲੋ ਵਧੀਆ।
ਗੁਰਨਾਮ, ਸਰੀਰ ਵੇਖ ਲਾ ਕਮਜ਼ੋਰ ਹੋਇਆ ਈ ਉਹ।
ਤੁਸੀਂ ਦੱਸੋ ਕਿ
ਉਹ ਚੱਲ ਡੈਡੀ ਕੋਈ ਗੱਲ ਨਹੀਂ, ਹੁਣ ਮਈਆਂ ਸੂਈਆਂ ਵਾ, ਤਕੜਾ ਕਰਦਾ ਭਰਾ, ਜਿਹੜੀ ਗੱਲ ਵਾ, ਦਹੀਂ ਵੀ ਖਵਾਲ ਦੇ ਚਾਰ ਦਿਨ।
ਐਵੇਂ ਕਮਜ਼ੋਰ ਹੋਇਆ, ਗੁੱਗੜ ਪਈ ਆ, ਕਮਜ਼ੋਰ ਹੋਇਆ ਤੇ ਆ
ਉਹ ਆਂਦਾ ਮੈਂ ਐਮਰਜੈਂਸੀ ਆਇਆ ਥੋੜੇ ਦਿਨਾਂ ਲਈ, ਤੇ ਤੂੰ ਤਗੜਾ ਕਿੱਦਾਂ ਕਰ ਦੇਗਾ?
ਚੱਲ ਉਹ ਖੋਆ ਮਾਰ ਕੇ ਪੈਕ ਕਰਾ ਦਾਂਗੇ, ਜਿਹੜੀ ਗੱਲ ਆ।
ਆ ਮਾਰ ਗਰਮੀਆਂ ਚ ਖੋਆ ਕੇ।
ਉਹ ਆ ਲਿਆਉਣੀ। ਆਹੋ,
ਕੋਈ ਨਹੀਂ, ਬਾਹਰ ਠੰਡੇ ਆ ਮੌਸਮ।
ਠੰਡਾ ਵੇ, ਠੰਡੀਆਂ ਚੀਜ਼ਾਂ ਪਾ ਦਾਂਗੇ ਤੇ।
ਆ
ਹਾਂ,
ਹਾਂ।
ਸਿਆਲ ਚ ਪਾਈਆਂ ਨਾ ਗਰਮ,
ਆ ਹੁਣ ਠੰਡੀਆਂ
ਹੁਣ ਸਿਆਲ ਨੂੰ
ਤੇ ਹੁਣ
ਪਾ ਦਿਓ।
ਹੁਣ ਠੰਡੀਆਂ ਪਾ ਦਾਂਗੇ,
ਠੰਡੀਆਂ ਪਾ ਦਾਂਗੇ।
ਸਹੀ ਹੈ, ਉਹ ਵੀ ਸਹੀ ਹੈ।
ਕੋਈ ਗੱਲ।
ਹਾਂ।
ਚਾਹ ਤੇ ਬਣ ਗਈ ਆ, ਹੀਰੇ ਨੂੰ ਫੜਾਵਾਂ ਪਹਿਲਾਂ, ਉਹਦੇ ਲਈ ਮੈਡਮ ਲਈ ਲੈ ਹੀ ਜਾਨੀ ਨਾਲ, ਫੇਰ ਕਹਿਣਾ ਮੇਰੇ ਨਾਲ ਵਿਤਕਰੇ ਕਰਦੀ ਆ। ਉਹਨੇ ਤੇ ਝੱਟ ਵਾਲ ਪਾ ਲੈਣਾ, ਮੈਨੂੰ ਨੀ ਚਾਹ ਪੁੱਛੀ ਤੇ ਉਹਦੇ ਲਈ ਲੈ ਆਈ।
ਰਹਿਣ ਦੋ ਤੁਸੀਂ, ਜਿਹੜੀ ਚੀਜ਼ ਕੱਢਣੀ ਹੋ ਮੈਂ ਆਪੇ ਕੱਢ ਕੇ ਤੇ ਥਾਂ ਥਾਂ ਹੀ ਰੱਖ ਲੈਣੀਆਂ ਵਾ।
ਕੋਈ ਸਪੈਸ਼ਲ ਵੀ ਹੁੰਦੀ ਆ ਚੀਜ਼ ਕਿਸੇ ਦੇ ਵਾਸਤੇ।
ਐਡੀ ਤੁਸੀਂ ਕਿਹੜੀ ਸਪੈਸ਼ਲ ਲੈਣ ਦੀ ਵੀ ਮੈਨੂੰ ਦੱਸਿਆ ਹੀ ਨਹੀਂ ਆ।
ਆ ਚਾਹ ਲੈ ਲਓ ਵੀਰ ਜੀ। ਆ ਕਵਲ ਤੂੰ ਵੀ ਲੈ ਲੈ ਚਾਹ।
ਕੋਈ ਨਹੀਂ, ਰੱਖ ਦੋ।
ਆ ਕਰਨ ਲਈ ਲਿਆਇਆ ਮੈਂ ਕੱਪੜੇ। ਤੇ ਕਿੱਥੇ ਗਿਆ ਕਰਨ?
ਕਰਨ ਤੇ ਇੱਥੇ ਕਿ ਹਜ਼ਾਰ ਬੇਲੀ ਦੇ ਲਾਗੇ ਖਲੋਤਾ ਹੋਣਾ ਜਾਂ ਕਿਤੇ ਗਿਆ ਹੋਊ ਉਹਦੇ ਨਾਲ। ਸੂਟ ਤੇ
ਉਹਨੂੰ ਮਾੜਾ ਮੋਟਾ ਰੋਕਿਆ ਕਰੋ ਉਹਨੂੰ, ਕਿ ਸਾਰਾ ਦਿਨ ਫਿਰਦਾ ਰਹਿੰਦਾ ਉਹ।
ਰੋਕਣਾ ਰੱਖਣਾ ਕੀ ਆ, ਵਿਹਲਾ ਹੈਗਾ ਵਾ, ਆਈਲਟਸ ਕਰ ਲਈ ਆ, ਇੱਕੋ ਹੀ ਜਿੱਦ ਫੜੀ ਆ ਵੀ ਮੈਨੂੰ ਬਾਹਰ ਭੇਜੋ, ਬਾਹਰ ਭੇਜੋ, ਤੇ ਸਾਡਾ ਇੰਨਾ ਜ਼ੋਰ ਨਹੀਂ ਪੈਂਦਾ। ਪਰ ਆਹ ਤੁਸੀਂ ਕੱਪੜਿਆਂ ਦੀ ਕੀ ਖੇਚਲ ਕੀਤੀ, ਇੱਥੇ ਉਹ ਵੀ ਕੱਪੜੇ ਬਣਾਉਂਦਾ ਰਹਿੰਦਾ ਵਾ, ਵੰਨ ਸਵੰਨੇ ਪਾਉਂਦਾ ਵਾ।
ਨਹੀਂ, ਖੇਚਲ ਵਾਲੀ ਕਿਹੜੀ ਗੱਲ ਵਾ, ਉਹ ਵੀ ਚੱਲ ਆਪਣਾ ਪੁੱਤ ਵਾ, ਤੇ ਬਾਹਰ ਜਾ ਕੇ ਕਿਹੜੇ ਰੁੱਖਾਂ ਨੂੰ ਲੱਗੇ, ਉੱਥੇ ਵੀ ਕੰਮ ਕਰੂ ਤੇ ਫੇਰ ਹੀ ਕਮਾਏ ਜਾਣੇ ਆ।
ਉਹ ਤੇ ਗੱਲ ਤੁਹਾਡੀ ਠੀਕ ਆ, ਇਹੋ ਹੀ ਆ ਨਾ ਵੀ ਪਹਿਲਾਂ ਲਾਵਾਂਗੇ ਤੇ ਫੇਰ ਹੀ ਕਮਾਵਾਂਗੇ। ਉਹ ਤੇ ਹੁਣ ਲਾਉਣੇ ਹੀ ਪੈਣੇ ਆ, ਤੇ ਜੇ ਹੁਣ ਬੱਚੇ ਬਾਹਰ ਭੇਜੀਦੇ ਤੇ ਉਹ ਕਮਾਈਆਂ ਕਰਦੇ ਹੀ ਆ, ਘਰ ਨੂੰ ਹੀ ਭੇਜਦੇ ਆ। ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡੀ ਤੇ ਗੋਹੇ ਕੂੜੇ 'ਚ ਲੰਘ ਗਈ ਆ, ਚੱਲ ਸਾਡੇ ਬੱਚੇ ਦੀ ਸਵਰ ਜੇ ਜ਼ਿੰਦਗੀ। ਚਲੋ ਤੁਸੀਂ ਬੈਠੋ, ਚਾਹ ਪੀਓ, ਠੰਡੀ ਹੋਣ ਡਈ ਆ।
ਕੋਈ ਨੀ, ਬੈਠਾ ਤੇ ਮੈਂ ਹੈਗਾ ਹੀ ਆ ਇੱਥੇ, ਐਵੇਂ ਦਗੜ ਦਗੜ ਕਰਦਾ ਰਹਿੰਦਾ ਵਾ ਸਾਰਾ ਦਿਨ ਉਹ। ਕੋਈ ਕੰਮਕਾਰ ਸਿਖਾਓ ਉਹਨੂੰ, ਕਿਸੇ ਪਾਸੇ ਲੱਗੇ।
ਇੱਥੇ ਨੂੰ ਕਿਸੇ ਨੂੰ ਕਹਿਣ ਦਾ ਜ਼ਮਾਨਾ ਹੈਗਾ, ਬਹੁਤੀ ਤੁਸੀਂ ਉਹਨੂੰ ਮੱਤ ਨਾ ਦਿਓ ਵੀ ਉਹਨਾਂ ਨੂੰ ਅੱਗੇ ਹੀ ਬੜੀ ਮੱਤ ਵਾ। ਆਹ ਤੁਸੀਂ ਪੈਂਟ ਸ਼ਰਟ ਉਹਦੇ ਵਾਸਤੇ ਲੈ ਆਏ ਆ, ਮੈਨੂੰ ਤਾਂ ਤੁਸੀਂ ਪੁੱਛਿਆ ਨਹੀਂ ਆ।
ਕਿਉਂ, ਤੈਨੂੰ ਕਿਉਂ ਪੁੱਛਣਾ ਸੀ ਮੈਂ?
ਕਿਉਂ ਮੈਨੂੰ ਪੁੱਛਣਾ ਹੀ ਨਹੀਂ? ਮੈਂ ਤੁਹਾਡੀ ਕੁਛ ਨਹੀਂ ਲੱਗਦੀ? ਇੱਥੇ ਹੈ ਨੀ ਗੀ ਕੋਈ ਵੀ ਕਦਰ। ਪਹਿਲਾਂ ਵਾਲੀਆਂ ਗੱਲਾਂ ਨਾ ਸਮਝੋ ਤੁਸੀਂ, ਆਪੋ ਆਪਣੇ ਰਾਹ ਹੋ ਗਏ ਹੁਣ ਇੱਥੇ।
ਕਾਹਦੇ ਆਪੋ ਆਪਣੇ ਰਾਹ ਹੋ ਗਏ ਆ? ਕੀ ਹੋ ਗਿਆ ਵਾ ਇੱਥੇ?
ਪੂਜ ਦੋ ਫਿਰ ਸਭ ਕੁਛ ਉਹਨਾਂ ਨੂੰ ਹੀ।
ਕਵਲ, ਤੈਨੂੰ ਮੈਂ ਇੱਕ ਗੱਲ ਦੱਸਤੀ ਓ, ਜਦੋਂ ਵੀ ਮੈਂ ਘਰ ਆਉਣਾ ਵਾ ਨਾ ਤੇ ਤੁਹਾਡੀ ਇਹੋ ਕੰਜਰ ਕੜੀ ਰਹਿੰਦੀ ਆ।
ਨਹੀਂ ਤੇ ਕੰਜਰ ਕੜੀ ਮੈਂ ਪਾਉਂਦੀ ਆ, ਤੁਹਾਨੂੰ ਹੋਰ ਕੋਈ ਨਹੀਂ ਲੱਭਦਾ, ਮੈਂ ਹੀ ਲੱਭਦੀ ਆ। ਸਾਰੇ ਫਸਾਦ ਦੀ ਜੜ ਮੈਂ ਹੀ ਆ, ਹੋਰ ਕੋਈ ਜੀ ਨਹੀਂ ਆ।
ਹੁਣ ਵੇਖ, ਮੈਂ ਆਇਆ ਵਾਂ ਤੇ ਸਾਰਾ ਪਰਿਵਾਰ ਕਿੰਨਾ ਖੁਸ਼ ਵਾ, ਤੇ ਜੇ ਉਹ ਮੁੰਡੇ ਵਾਸਤੇ ਕੁਛ ਲਿਆਉਣਾ ਨਹੀਂ ਆ, ਉਹਦੇ ਲਈ ਕੁਛ ਲਾਉਣਾ ਨਹੀਂ ਉਹਦੇ ਉੱਤੇ, ਉਹ ਵੀ ਤੇ ਆਪਣਾ ਹੀ ਉਹ ਬਗਾਨਾ ਵਾ ਉਹ।
ਸਾਡੇ ਮੁੰਡੇ ਦਾ ਕੋਈ ਕਿੰਨਾ ਕੁ ਚਾਅ ਕਰਦਾ ਵਾ?
ਕਰਦੇ ਹੀ ਆ, ਕਰਦੇ ਕਿਉਂ ਨਹੀਂ ਆ? ਤੇਰੇ ਮੁੰਡੇ ਦਾ ਚਾਅ ਜਿੰਨੇ ਜੋਗੇ ਹੈਗੇ ਆ ਉਹ।
ਤੁਹਾਨੂੰ ਕੀ ਪਤਾ, ਤੁਸੀਂ ਤੇ ਬਾਹਰ ਰਹਿੰਦੇ, ਤੁਹਾਨੂੰ ਪਿਓ ਪੁੱਤ ਨੂੰ ਕੀ ਪਤਾ ਵਾ ਵੀ ਇੱਥੇ ਕੀ ਕੁਛ ਬਣ ਡਿਆ ਵਾ।
ਤੇ ਤੇਰੇ ਮੁੰਡੇ ਨੂੰ ਵੀ ਲਾ ਕੇ ਉਹਨਾਂ ਭੇਜਿਆ ਸੀ ਪਹਿਲਾਂ, ਭੇਜਿਆ ਨਹੀਂ ਉਹਨਾਂ ਨੇ?
ਬਹੁਤ ਲਾ ਕੇ ਭੇਜਿਆ ਸੀ ਕਿ ਇਹਨੇ ਆ ਗੋਹੇ ਦੇ ਸਿਰੋਂ ਲਾਤੇ ਸਾਡੇ ਮੁੰਡੇ ਦੇ।
ਕਮਲ, ਹਾਂ ਗੱਲ ਤੂੰ ਅੱਜ ਕਹਿਤੀ ਆ, ਮੁੜ ਕੇ ਨਾ ਕਹਿ ਦੀ ਕਿਤੇ। ਤੈਨੂੰ ਲੀੜੇ ਨਾਲ ਲੀੜਾ ਮਿਲਦਾ, ਕੱਪੜੇ ਨਾਲ ਕੱਪੜਾ ਮਿਲਦਾ, ਕਿਹੜੀ ਚੀਜ਼ ਦੀ ਤੈਨੂੰ ਕਮੀ ਆ ਇੱਥੇ? ਰੌਲੀ ਪਈ ਜਾਂਦੀ ਰਹਿੰਦੀ ਆ ਹਰ ਵੇਲੇ ਤੂੰ।
ਨਹੀਂ ਹੱਦ ਹੀ ਹੋ ਗਈ ਆ ਬੰਦੇ ਵਾਲੀ, ਨਾ ਇਹਨੇ ਮੇਰੀ ਬਾਹਰ ਸੁਣੀ ਤੇ ਨਾ ਇਹਨੇ ਘਰ ਸੁਣੀ ਆ। ਆਉਂਦਿਆਂ ਹੀ ਪਤਾ ਨਹੀਂ ਉਹਨਾਂ ਨੇ ਵੀ ਕੀ ਕੰਨ 'ਚ ਵਾਲਾ ਪਾਤਾ ਵਾ, ਉਹ ਡੁੱਡ ਪੈਣ ਡਿਆ ਮੈਨੂੰ।
ਪਨੀਰੀ ਆਪਣੀ ਹੋਈ ਆ ਲਾਉਣ ਵਾਲੀ, ਹੁਣ ਹੋਈ ਚੱਲੀ ਆ ਨਾ।
ਆ ਵੀ ਹੋ ਗਈ, ਇੱਕ ਵਾਰੀ ਛਾਣਾ ਮਾਰਿਆ ਤੇ ਹੋਈ ਨਹੀਂ ਆ। ਇੱਕ ਦੋ ਤਰੀਕ ਕੱਦੂ ਕਰ ਦੇਣਾ ਆਪਾਂ, ਲਾ ਕੇ ਲਾਂਬੇ ਮਾਰਨੇ ਦੋ ਚਾਉਣਾ ਚ ਮੈਂ ਪਾਣੀ ਵਾਧੂ ਆ, ਬਥੇਰੀ ਬੱਤੀ ਆ ਜਾਣੀ ਹੁਣ।
ਆਹ ਚੱਲ ਵੇਖ ਲਾ, ਇਸ ਹਿਸਾਬ ਨਾਲ ਵੀ ਹੁੰਦਾ ਵਾ।
ਹੂੰ
ਓਦਾਂ ਵੈਸੇ ਵੇਖ ਲਾ, ਪੰਜਾਬ ਨਾਲ ਦੀ ਮੌਜ ਨਹੀਂ ਉਹ ਲੱਭਦੀ ਕਦੇ ਵੀ।
ਹਾਂ। ਲੈ ਸ਼ਦਾਈਆ, ਪਿੰਡ ਪਿੰਡ ਹੀ ਆ, ਖੁੱਲੀ ਹਵਾ ਚਾਰ ਸਵੇ ਵੇ, ਜਿੱਦੋਂ ਮਰਜੀ ਚੱਲ ਜਾ, ਕੋਈ ਨਾ ਕੋਈ ਮਿਲ ਹੀ ਜਾਂਦਾ।
ਵੇਖ ਲੈ।
ਉੱਥੇ ਤੁਸੀਂ ਰਹਿਣਾ ਕਮਰੇ 'ਚ ਚੱਲ ਗਏ ਤੇ ਆ ਗਏ, ਡਿਊਟੀ ਦਿੱਤੀ ਤੇ ਕਮਰੇ ਫੇਰ ਬੰਦ ਹੋ ਗਏ।
ਸਹੀ ਗੱਲ ਆ, ਇੱਥੇ ਵੇਖ ਚਾਰ ਸਫੇਰੇ ਹਰਿਆਲੀ ਆ, ਪੱਠੇ ਪੁੱਟੇ ਹੁਣ ਝੋਨੇ ਲੱਗ ਜਾਣੇ ਆ।
ਹਾਂ।
ਤੇ ਕਿੰਨਾ ਨਜ਼ਾਰਾ ਜਿਹਾ ਬਣ ਜਾਣਾ ਵਾ।
ਨਾਲੇ ਵੀਰ ਪਤਾ ਗੱਲ ਕੀ ਆ, ਜਿਹੜਾ ਆਪਣਾ ਟੱਬਰ ਹੁੰਦਾ ਨਾ, ਉੱਥੇ ਹੀ ਰਮਨੇ ਆਪਾਂ, ਮਨ ਖੁਸ਼ ਹੋ ਜਾਂਦਾ ਵਾ।
ਉਹੀ ਚੱਕਰ ਆ ਨਾ, ਉੱਥੇ ਆ ਬਾਹਰ ਕੰਮ ਕਰਕੇ ਡਿਊਟੀ ਤੋਂ ਆਓ, ਆ ਕੇ ਬਸ ਆਪਣਾ ਰੋਟੀ ਪਾਣੀ ਦਾ ਕਰੋ, ਫੇਰ ਸਵੇਰੇ ਫੇਰ ਉਸੇ ਕੰਮ ਨੂੰ ਆ।
ਹਾਂ। ਹਾਂ, ਉਸੇ ਕੰਮ ਨੂੰ ਇੱਕ ਬੰਦਾ
ਇੱਥੇ ਇਹ ਆ ਵੀ ਉੱਥੇ ਖਲੋ ਉੱਥੇ ਖਲੋ, ਕਿਸੇ ਨਾਲ ਗੱਲਾਂ ਬਾਤਾਂ ਮਾਰ ਤੇ ਟਾਈਮ ਪਾਸ ਹੋ ਜਾਂਦਾ ਵਾ ਵਧੀਆ।
ਟਾਈਮ ਲੰਘ ਜਾਂਦਾ। ਉੱਥੇ ਬੰਦਾ ਮਸ਼ੀਨ ਬਣ ਕੇ ਬਣ ਕੇ ਰਹਿ ਜਾਂਦਾ ਇੱਕ, ਹੈਨਾ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਖਾ ਵਾ ਬਾਹਰ ਕੰਮ ਕਰ।
ਇੱਥੇ ਕਈ ਭੈਣ ਭਰਾ ਨਵੇਂ ਤੇ ਨਵੇਂ ਆਉਣੇ, ਸਾਰੇ ਮਿਲਣਾ, ਹੈਨਾ?
ਪਰ ਇਹ ਸੋਚੀਦਾ ਵਾ ਵੀ ਚੱਲ ਜੇ ਅਸੀਂ ਉੱਥੇ ਕਮਾਈ ਕਰਨ ਦੇ ਨਾ, ਇੱਕ ਬੰਦਾ ਔਖਾ ਵਾ ਨਾ, ਤੇ ਪਿਛਲੇ ਘਰ ਦੇ ਤੇ ਸੌਖੇ ਕਿ ਨਹੀਂ?
ਹਾਂਜੀ, ਇਹ ਤਾਂ ਹੈ ਹੀ ਆ।
ਇੱਕ ਇੱਕ ਬੰਦਾ ਪਰਦੇਸ ਕੱਟਦਾ ਵਾ।
ਬਿਲਕੁਲ ਬਿਲਕੁਲ।
ਤੇ
ਇਹ ਆ ਵੀ ਚੱਲ ਤੂੰ ਉੱਥੇ ਕਮਾਈ ਕਰੀ ਜਾਂਦਾ, ਮੈਂ ਇੱਥੇ ਡੈਡੀ ਨਾਲ ਕਰੀ ਜਾਂਦਾ, ਆਪਣਾ ਰਲ ਮਿਲ ਕੇ ਟਾਈਮ ਪਾਸ ਵਧੀਆ ਹੋਈ ਜਾਂਦਾ, ਹਨਾ?
ਹਾਂ, ਵਧੀਆ ਵਧੀਆ ਚਾਹੀਦਾ, ਇਦਾਂ ਹੀ ਕਰਨਾ ਚਾਹੀਦਾ ਵਾ।
ਆ ਚੱਕਰ
ਪਰ ਇੱਕ ਗੱਲ ਹੈਗੀ ਆ, ਕਮਾਈ ਤੇ ਬਾਹਰ ਹੈਗੀ ਆ, ਪਰ ਜੇ ਕੋਈ ਬੰਦਾ ਬਿਮਾਰ ਬਮੂਰ ਹੋ ਜੇ ਨਾ, ਤੇ ਸਾਰਿਆਂ ਨੂੰ ਆਪਣੀ ਡਿਊਟੀ ਨਾਲ ਹੀ ਵਾਸਤਾ ਹੁੰਦਾ ਹਰੇਕ ਬੰਦੇ ਨੂੰ।
ਹਾਂ।
ਕੋ ਹਰੇਕ ਬੰਦੇ ਨੂੰ ਹੁੰਦਾ ਵੀ ਮੇਰੀ ਦਿਹਾੜੀ ਨਾ ਟੁੱਟੇ।
ਟੁੱਟੇ।
ਠੀਕ ਨੀ? ਜਿਹੜਾ ਵੀ ਬੰਦਾ ਗਿਆ ਉੱਥੇ ਕਮਾਈ ਕਰਨ ਲਈ ਗਿਆ ਵਾ, ਪਰ ਇੱਥੇ ਨਾਲ ਦੇ ਨਜ਼ਾਰੇ ਨਹੀਂ। ਇੱਥੇ ਮੰਨ ਲਓ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਨਾ, ਤੇ ਸਾਰਾ ਹੀ ਟੱਬਰ ਇਕੱਠਾ ਹੋ ਜਾਂਦਾ, ਪਰ ਉੱਥੇ ਕਿਸੇ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਬਿਲਕੁਲ, ਪਤਾ ਉੱਥੇ ਸਾਰੇ ਹੁੰਦੇ ਬੰਦੇ ਇੱਕੇ ਹੀ ਕਿਸ਼ਤੀ ਸਵਾਰ ਹੁੰਦੇ ਵੀ ਸਾਰੇ ਕਮਾਈ ਕਰਨ ਗਏ ਹੁੰਦੇ।
ਹਾਂ, ਉਹੀ ਗੱਲ ਆ ਨਾ।
ਇੱਕੋ ਹੀ ਟਾਈਮ ਨਹੀਂ ਹੁੰਦਾ ਬਾਊ। ਇੱਥੇ ਮੰਨ ਲਓ ਜੀ ਇੱਕ ਬੰਦਾ ਕਮਾਉਂਦਾ ਤੇ ਬਾਕੀ ਸਾਰੇ ਵਿਹਲੇ ਆ, ਤੇ ਜੇ ਬੰਦਾ ਬਿਮਾਰ ਹੁੰਦਾ ਨਾ, ਰਿਸ਼ਤੇਦਾਰ ਭੈਣ ਭਰਾ ਸਾਰੇ ਪਤਾ ਲੈਣ ਆਉਂਦੇ ਆ, ਕਿਉਂਕਿ ਮੋਹ ਪਿਆਰ ਬੜਾ ਹੁੰਦਾ ਵਾ।
ਉਹ ਵੀ ਹੈ ਵਾ ਉਹ।
ਰਿਸ਼ਤੇ ਨਾਤੇ ਬੜੇ, ਅਹਿਮੀਅਤ ਬੜੀ ਰਿਸ਼ਤਿਆਂ ਦੀ, ਤਦ ਕਰਕੇ ਸਾਡੇ ਪੰਜਾਬ ਨਾਲ ਦੀ ਰੀਸ ਕਿਤੇ ਨਹੀਂ ਹੈਗੀ।
ਆਹੋ, ਰੀਸ ਵੀ ਨਹੀਂ ਹੈਗੀ ਬਾਹਰ, ਇਹ ਆ ਵੀ ਚਲੋ ਮਸ਼ੀਨਾਂ ਵਾਂਗੂ ਕਰਨਾ ਪੈਂਦਾ ਹੀ ਉਹ ਕੰਮ, ਪਰ
ਕੀ ਕਰੇ ਬੰਦਾ ਜੇ ਇੱਥੇ ਰੁਜ਼ਗਾਰ ਚੰਗਾ ਮਿਲੇ ਤੇ ਕਿੱਥੇ ਜਾਵੇ ਕੋਈ ਪਰਦੇਸਾਂ 'ਚ ਬਾਊ ਏ।
ਉਹ ਵੀ ਹੈ ਵਾ।
ਮਜਬੂਰੀਆਂ ਮਾਰਦੀਆਂ ਸਾਡੀਆਂ।
ਸਹੀ ਗੱਲ ਆ, ਇਹ ਤੇ ਗੱਲ ਹੈ ਵਾ। ਇੱਥੇ ਤੇ ਕਿਸੇ ਦਾ ਟਰੈਕਟਰ ਫਸ ਜੇ ਨਾ, ਤੇ ਚਾਰ ਬੰਦੇ ਸਕੀਮਾਂ ਦੇਣ ਵਾਲੇ ਹੀ ਖਲੋ ਜਾਂਦੇ ਆ ਕੇ, ਪਰ ਉੱਥੇ ਕੋਈ ਨਹੀਂ ਕਿਸੇ ਦੇ ਲਾਗੇ ਭਰਾਵਾ ਖਲੋਂਦਾ, ਸਿੱਧੀ ਗੱਲ ਤੇ।
ਉਹ ਮੇਰੇ ਵਰਗਾ ਆਂਦਾ ਵੀ ਮੈਂ ਤੇ ਮੇਰੇ ਵਰਗਾ ਚਾਹ ਨਾਲ ਚੱਲਦਾ ਵੀ ਮੈਂ ਉਹਨਾਂ ਭਾ ਮੈਂ ਕੱਢਦਾ ਵਾਂ, ਤੇ ਜਾ ਕੇ ਟਰੈਕਟਰ ਕੱਢ ਦੇਣੇ ਕਿਨੇ ਚਾਅ ਨਾਲ।
ਆਹੋ, ਸਹੀ ਗੱਲ ਆ, ਸਹੀ ਆ।
ਇਹ
ਉੱਥੇ ਨਹੀਂ, ਉੱਥੇ ਜਿਹੜਾ ਮਰਦਾ ਮਰਨ ਦੋ ਉਹਨੂੰ, ਕੋਈ ਚੱਕਰ ਹੀ ਨਹੀਂ ਆ।
ਬਿਲਕੁਲ, ਚਲੋ।
ਬੜਾ ਔਖਾ ਹੀ ਉਹ ਭਰਾਵਾ।
ਲੈ ਫੋਨ ਵੱਜਣ ਡਿਆ ਈ ਓ ਤੇ ਸ- ਇਹਦੀ ਬੈਲ ਬੰਦ ਕੀਤੀ ਓ। ਭਾਬੀ ਦਾ ਫੋਨ ਹੀ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਹਾਂਜੀ ਠੀਕ ਠਾਕ, ਤੁਸੀਂ ਸੁਣਾਓ? ਆਉਣਾ ਆਉਣਾ ਕੀ, ਤੁਹਾਨੂੰ ਤਾਂ ਪਤਾ ਹੀ ਆ ਵੀ ਘਰ ਵਿੱਚ ਚੋਰੀ ਚੋਰੀ ਹੋਈ ਆ, ਕੀਤੀ ਤੇ ਤੈਨੂੰ ਪਤਾ ਹੀ ਆਪੇ ਹੀ ਆ। ਹੁਣ ਉਹ ਵੀ ਤਾਂ ਖਲਾਰਾ ਪੈਣਾ ਸੀ, ਉਹ ਸਾਂਭਣਾ ਨਹੀਂ ਸੀ ਸਾਰਾ ਕੁਝ। ਆਹੋ, ਕਾਗਜ਼ ਪੱਤਰ ਮੈਂ ਸਾਂਭ ਲਏ, ਸਭ ਕੁਝ ਆਪੇ ਕਰ ਲਿਆ ਮੈਂ। ਨਹੀਂ, ਮੈਂ ਆਪੇ ਕਰ ਲਿਆ ਵਾ। ਤੁਸੀਂ ਟੈਨਸ਼ਨ ਨਾ ਲਓ ਵੀ, ਹੁਣ ਨਹੀਂ ਮੇਰੇ ਕੋ ਆਇਆ ਜਾਣਾ ਵੀ। ਜਿਹੜਾ ਕੰਮ ਕਰਨਾ ਉਹ ਮੈਂ ਕਰ ਲਿਆ ਵਾ। ਚਲੋ ਠੀਕ ਆ ਫਿਰ, ਓਕੇ। ਅੱਗੇ ਮੈਂ ਗਲਤੀ ਕਰ ਲਈ ਆ, ਹੁਣ ਨਹੀਂ ਮੈਂ ਗਲਤੀ ਕਰਨੀ। ਆਪਣੇ ਭਰਾਵਾਂ ਕੋਲ ਪੈਲੀ ਲੈ ਕੇ ਨਾ ਮੈਂ ਬਹੁਤ ਵੱਡੀ ਗਲਤੀ ਕੀਤੀ ਸੀ। ਅੱਗੇ ਪੰਮੋ ਭਾਬੀ ਨੇ ਇਹ ਕੰਮ ਕੀਤਾ ਸੀ ਨਾ, ਤੇ ਉਹਦੇ ਅਜੇ ਤੱਕ ਪੇਕੇ ਨਹੀਂ ਉਹਨੂੰ ਮਿਲੇ ਵਰਤੇ ਵੀ, ਤੇ ਮੈਂ ਵੀ ਨਹੀਂ ਇਹ ਕੁਝ ਕਰਨਾ ਵੀ। ਜੇ ਮੈਂ ਇਹ ਕੁਝ ਕੀਤਾ ਨਾ ਤੇ ਮੇਰੇ ਪੇਕਿਆਂ ਨੇ ਵੀ ਨਹੀਂ ਮੈਨੂੰ ਮਿਲਣਾ ਵਰਤਣਾ ਵੀ। ਏਦਾਂ ਕਰਦੀ ਆ, ਜਿਹੜੇ ਕਾਗਜ਼ ਆ ਨਾ ਮੈਂ ਜਾ ਕੇ ਤਾਂ ਉਹਨਾਂ ਨੂੰ ਵਾਪਸ ਦੇ ਆਉਂਦੀ ਆ ਵੀ ਮੈਨੂੰ ਪੈਲੀ ਨਹੀਂ ਚਾਹੀਦੀ, ਮੈਨੂੰ ਮੇਰੇ ਭਰਾ ਚਾਹੀਦੇ ਆ। ਬੰਦਾ ਡੀਕਦੇ ਡੀਕਦੇ ਥੱਕ ਜਾਈਦਾ ਵਾ, ਉਹ ਨਹੀਂ ਆਉਂਦੇ ਵੀ। ਇਸ ਕਰਕੇ ਮੈਂ ਹੁਣ ਜਾਂਦੀ ਆ ਤਾਂ ਉਹਨਾਂ ਨੂੰ ਵਾਪਸ ਦੇ ਆਉਂਦੀ ਉਹਨਾਂ ਦੀ ਜ਼ਮੀਨ ਜਿਹੜੀ ਮੈਨੂੰ ਨਹੀਂ ਚਾਹੀਦੀ, ਮੈਨੂੰ ਮੇਰੇ ਭਰਾ ਚਾਹੀਦੇ ਆ।
ਗੁਰਨਾਮ, ਹੀਰੇ ਦੇ ਆਉਣੇ ਕਰਕੇ ਨਾ ਵੇਖ ਕੇ ਤਾਂ ਘਰ ਭਰਿਆ ਭਰਿਆ ਲੱਗਦਾ ਵਾ, ਏਦਾਂ ਲੱਗਦਾ ਵਾ ਜਿੱਦਾਂ ਕੋਈ ਕਿਸੇ ਤਿਉਹਾਰ ਦੀਆਂ ਖੁਸ਼ੀਆਂ ਨਹੀਂ ਮਨਾਉਂਦਾ, ਏਦਾਂ ਹੀ ਹੋਣ ਡਿਆ ਵੀ ਜਿੱਦਾਂ ਬਹੁਤ ਹੀ ਸਾਨੂੰ ਖੁਸ਼ੀ ਜੀ ਹੋਈ ਆ।
ਤੇ ਲੈ ਮੰਮੀ, ਹੋਰ ਭਰਾ ਲੱਭਦੇ ਕਿਤੇ? ਮੈਨੂੰ ਪਤਾ ਕਿੰਨੀ ਖੁਸ਼ੀ ਹੋਈ ਹੀਰੇ ਵੇਖਿਆ, ਮੈਨੂੰ ਤੇ ਪਾਈਆ ਲਹੂ ਵੱਧ ਗਿਆ ਮੇਰਾ ਵੀ ਮੇਰਾ ਭਰਾ ਆ ਗਿਆ ਵਾ।
ਉਹ ਤੇ ਗੱਲ ਵਾ, ਐਵੇਂ ਆਂਦੇ ਭਰਾਵਾਂ ਦੀਆਂ ਭਰਾ ਬਾਵਾਂ ਹੁੰਦੇ ਆ, ਹੈਨਾ?
ਬਾਵਾਂ ਦੀ ਮੰਮੀ, ਬਾਵਾਂ, ਸਹੀ ਗੱਲ।
ਤੇ ਉਹ ਗੱਲ ਹੀ ਹੋਈ।
ਮੰਮੀ, ਆਹ ਵੇਖੋ, ਹੀਰਾ ਨਾ ਸੂਟ ਲਿਆਇਆ ਕਰਨ ਵਾਸਤੇ, ਵੇਖੋ ਭਲਾ ਸੋਹਣਾ ਵਾ।
ਲੈ,
ਕਰਨ ਵਾਸਤੇ ਲਿਆਇਆ?
ਹਾਂਜੀ
ਕਿੱਡਾ ਸੋਹਣਾ ਮੰਮੀ ਇਹ।
ਲੈ ਹਾਏ ਨੀ, ਬੜਾ ਸੋਹਣਾ ਸੂਟ ਲਿਆਇਆ ਵਾ।
ਸੋਹਣਾ ਸੋਹਣਾ ਵਾ।
ਹੂੰ ਵੇਖ।
ਹਾਂਜੀ।
ਵੇਖ ਲਾ ਕਿੰਨਾ ਕਰਦਾ ਮੰਮੀ ਹੀਰਾ।
ਉਹ ਤੇ ਗੱਲ ਵਾ ਹੈ,
ਹੈਂ,
ਮੈਂ ਤੇ ਅੱਗੇ ਆਖਣ ਡਈ ਆ।
ਤੇ ਉਹਦਾ ਭਤੀਜਾ ਜੂ ਹੋਇਆ
ਲੈ
ਹਾਂਜੀ।
ਤੇ ਵੇਖ ਲਾ ਕਿੰਨੇ ਚਾਅ ਨਾਲ ਲਿਆਇਆ ਹੈ ਨਾ।
ਨਹੀਂ, ਬੜਾ ਪਿਆਰ ਕਰਦਾ ਮੰਮੀ, ਬਹੁਤ ਪਿਆਰ ਕਰਦਾ ਸਾਡਾ ਭਰਾ।
ਅਜੇ ਤੇ ਕਰਨ ਨੇ ਵੇਖਿਆ ਨਹੀਂ ਆ, ਜਦੋਂ ਕਰਨ ਨੇ ਵੇਖਣਾ ਨਾ, ਵੇਖੀ ਕਿੰਨਾ ਖੁਸ਼ ਹੋਣਾ ਵਾ ਵੀ ਮੇਰੇ ਲਈ ਸੂਟ ਲਿਆਂਦਾ ਵਾ।
ਹੈਂ, ਨਹੀਂ ਖੋ ਖੁਸ਼ ਤੇ ਫਿਰ ਆਪੇ ਹੀ ਹੋਣਾ ਵਾ, ਇੰਨੀ ਰੀਝ ਨਾਲ ਲਿਆਇਆ ਵਾ ਤੇ ਵੇਖੀ ਆ ਜਦੋਂ ਪਾਇਆ ਤੇ ਕਿੰਨਾ ਉਹਨੇ ਸੱਜਣਾ ਵਾ।
ਹਾਂਜੀ। ਮੈਨੂੰ ਤਾਂ ਰੰਗ ਹੀ,
ਰੰਗ ਵੀ ਕੀ ਸੋਹਣਾ ਲਿਆਇਆ ਵਾ।
ਮਾਵਾ ਰੰਗ
ਹਾਂਜੀ ਹਾਂਜੀ, ਰੰਗ ਵੀ ਬਹੁਤ ਪਿਆਰਾ ਵਾ।
ਹੈਂ,
ਸੋਹਣਾ ਮੰਮੀ, ਕੱਪੜਾ ਬੜਾ ਸੋਹਣਾ ਮੰਮੀ, ਕਿਹੜਾ ਕੱਪੜਾ ਕਿਹੜਾ ਸੋਹਣਾ ਨਾ।
ਕਰਨ ਨੂੰ ਲੱਗਣਾ ਹੀ ਬੜਾ ਸੋਹਣਾ ਵਾ। ਹੈਂ, ਉਹ ਪੁੱਤ ਬਾਹਰ ਦਿਆਂ ਦਾ ਤੇ ਇੱਧਰ ਦਿਆਂ ਦਾ ਫਰਕ ਹੈ ਹੀ ਆ ਨਾ ਫਿਰ, ਹਨਾ।
ਹਾਂ,
ਸੋਹਣਾ ਵਾ, ਚੱਲ ਕੋਈ ਨੀ, ਮਹਾਰਾਜ ਸੁੱਖ ਹੰਡਾਉਣਾ ਕਰੇ।
ਹਾਂਜੀ ਹਾਂਜੀ।
ਹਾਂ, ਰੱਖ ਲਾ।
ਰੱਖਣ ਕਿੱਥੇ ਦੇਣਾ ਉਹਨੇ, ਉਹਨੇ ਤੇ ਆਉਂਦਿਆਂ ਪਾ ਕੇ ਬਹਿ ਜਾਣਾ ਵਾ।
ਹੂੰ ਕੋਈ ਨੀ, ਇੱਥੇ ਤੇ ਰੱਖ ਲਾ, ਕੋਈ ਗੱਲ ਨੀ, ਪਾ ਲੈਣਾ ਤੇ ਪਾਉਣ ਨੂੰ ਆਂਦਾ, ਫਿਰ ਕੀ ਆ।
ਹਾਂਜੀ।
ਹਾਂ,
ਇਹ ਆ ਵੀ ਹੁਣ ਭਰਾ ਆ ਵੀ ਘਰ ਚੰਗੀਆਂ ਚੰਗੀਆਂ ਚੀਜ਼ਾਂ ਬਣਾਏ ਹੋਣ, ਵਧੀਆ ਵਧੀਆ ਚੀਜ਼ਾਂ ਬਣਾਏ ਹੋਣ ਖਾਣ ਲਈ ਉਹਦੇ ਲਈ।
ਜੋ ਬਣਨਾ ਉਹ ਦਾਲਾਂ ਨੂੰ ਤੇ ਅੱਗੇ ਨਹੀਂ ਮੂੰਹ ਲਾਉਂਦਾ, ਤੇ ਇਸੇ ਕਰਕੇ ਉਹ ਭਿੰਡੀਆਂ ਚੀਰੀਆਂ ਵਾ, ਤੇ ਮੈਂ ਕਿਹਾ ਚੱਲ ਭਿੰਡੀਆਂ ਦੀ ਸਬਜ਼ੀ ਬਣਾ ਲੈਨੇ ਆ।
ਹਾਂ, ਉਹ ਨਾਲ ਪਨੀਰ ਪਰਾਠ ਬਣਾ ਲਿਓ, ਮਈਆਂ ਸੂਈਆਂ ਵਾ।
ਸਬਜ਼ੀਆਂ ਚਲੋ ਪਨੀਰ ਹੀ ਬਣਾ ਲਾਂਗੇ, ਤੁਹਾਡੀ ਮੰਨ ਲੈਨੇ ਆ, ਤੁਸੀਂ ਵੀ ਖਾਣਾ ਜੇ?
ਉਨੇ ਦਿਨ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦਾਲ ਨਾ ਬਣਾਇਓ, ਦਾਲਾਂ ਖਾ ਖਾ ਤੇ ਉੱਥੇ ਅੱਕੇ ਹੁੰਦੇ ਆ, ਤੇ ਸਬਜ਼ੀਆਂ ਹੀ ਬਣਾਉਣੀਆਂ ਹੀ ਹਰੀਆਂ, ਤੇ ਹੋਰ ਜਿਹੜੀ ਵੀ ਚੀਜ਼ ਆਖੂ ਨਾ ਉਹ ਬਣਾ ਦਿਓ।
ਮੈਂ ਵੀ ਖਾ ਲੂੰ, ਕੋਈ ਨਹੀਂ। ਹਾਂ,
ਦੁੱਧ ਤੁਹਾਡੇ ਘਰ ਵਾ, ਕਿਸੇ ਵੇਲੇ ਖੀਰ ਬਣਾਤੀ, ਸੇਵੀਆਂ ਬਣਾਤੀਆਂ, ਕੋਈ ਗੱਲ ਨੀ ਪੁੱਤ, ਮਹਾਰਾਜ ਨੇ ਸਭ ਕੁਝ ਦਿੱਤਾ ਵਾ।
ਬਿਲਕੁਲ ਬਿਲਕੁਲ।
ਹੈਂ, ਤਰਸਾਈ ਦਾ ਨਹੀਂ ਹੁੰਦਾ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਮੰਮੀ, ਹੁਣ ਪਹਿਲਾਂ ਵਰਗੀ ਗੱਲ ਥੋੜੀ ਆ। ਆ ਤੇ ਸਾਨੂੰ ਚਾਅ ਹੀ ਬੜਾ ਵਾ। ਨਾਲੇ ਮੰਮੀ ਹੁਣ ਨਾ ਸਾਡੇ ਘਰ ਦਾ ਮਾਹੌਲ ਬਿਲਕੁਲ ਸੈੱਟ ਵਾ, ਤੇ ਹੁਣ ਐਨ ਸਾਰੇ ਖੁ ਰਾਜੀ ਖੁਸ਼ੀ ਆ, ਤੇ ਮੈਂ ਤੇ ਆਨੀ ਵੀ ਪ੍ਰਮਾਤਮਾ ਏਦਾਂ ਹੀ ਸਾਡੇ ਘਰ ਨਾ ਖੁਸ਼ੀਆਂ ਹੀ ਰੱਖੇ।
ਆਹ ਤੁਸੀਂ ਕਿਹੜਾ ਕਿਤੇ ਕੁਛ ਲੈਣ ਜਾਣਾ ਵਾ, ਮਹਾਰਾਜ ਦਾ ਦਿੱਤਾ ਤੇ ਸਭ ਕੁਛ ਹੈਗਾ ਵਾ।
ਬਹੁਤ ਮੈਂ ਬਹੁਤ ਦਿੱਤਾ ਰੱਬ ਨੇ ਉਹਨੂੰ।
ਹੈਂ, ਤੇ ਕੋਈ ਗੱਲ ਨੀ, ਤੁਸੀਂ ਦੁੱਧ ਘਰ ਵਾ, ਪਨੀਰ ਬਣਾ ਲਓ, ਮੁੱਲ ਨੀ ਲਿਆਉਣਾ, ਘਰੇ ਬਣਾਉਣਾ ਹੀ ਓ। ਨੀ ਕਵਲ ਕਿੱਥੇ ਆ? ਉਹ ਨੀ ਦੀਦੀ।
ਮੰਮੀ ਅੰਦਰੇ ਹੀ ਬੈਠੀ ਆ, ਪਤਾ ਨਹੀਂ ਆ। ਅੱਜ ਜਦੋਂ ਹੀਰੇ ਨੇ ਮੈਨੂੰ ਸੂਟ ਫੜਾਇਆ ਨਾ ਕਰਨ ਦਾ, ਮੈਂ ਤੇ ਲੈ ਕੇ ਬਾਹਰ ਨੂੰ ਆ ਗਈ, ਤੇ ਉਸੇ ਵੇਲੇ ਉੱਚੀ ਉੱਚੀ ਬੋਲਣ ਲੱਗ ਪਈ ਉਹਦੇ ਨਾਲ, ਤੇ ਉਹ ਵੀ ਰੌਲਾ ਪਾਉਂਦਾ ਬਾਹਰ ਨੂੰ ਨਿਕਲ ਗਿਆ। ਮੈਨੂੰ ਤਾਂ ਪਤਾ ਨਹੀਂ ਕੀ ਗੱਲ ਹੋਈ ਹੈ।
ਇਹਦਾ ਚੰਗਾ ਕੰਮ ਕਰੋ ਤਾਂ ਵੀ, ਜੇ ਮਾੜਾ ਕਰੋ ਇਹਦਾ ਬੂਥਾ ਫੁੱਲਿਆ ਹੀ ਰਹਿੰਦਾ ਵਾ, ਇਹਨੂੰ ਭੁੰਡੀਆਂ ਲੜੀਆਂ ਹੀ ਰਹਿੰਦੀਆਂ ਵਾ। ਮੇਰਾ ਤੇ ਇਰਾਦਾ ਇਹਨੂੰ ਮੈਂ ਚੰਗੀ ਤਰ੍ਹਾਂ ਪੁੱਛਾਂ ਜਰਾ ਕੁ ਵੀ ਤੈਨੂੰ ਗੱਲ ਕੀ ਆ, ਜੇ ਕੋਈ ਖੁਸ਼ੀ ਹੁੰਦੀ ਤੂੰ ਤਾਂ ਨਹੀਂ ਖੁਸ਼ ਹੁੰਦੀ, ਜੇ ਕੋਈ ਉਹੋ ਜਿਹੀ ਗਮੀ ਹੁੰਦੀ ਤਾਂ ਉਦੋਂ ਵੀ ਤੇਰੇ।
ਪਰ ਮੰਮੀ ਰਹਿਣ ਦੋ ਪਰਾਂ, ਛੱਡ ਖਹਿੜਾ, ਐਵੇਂ ਘਰ 'ਚ ਕਲੇਸ਼ ਪਊਗਾ ਤੇ ਮੈਂ ਉਹਨੇ ਫੇਰ ਕਹਿਣਾ ਵਾ ਇਹਨੇ ਜਾ ਕੇ ਲੁੱਤੀ ਲਾਈ ਹੋਣੀ ਆ।
ਮੈਂ ਲੈਣੀ ਆ ਨਾ ਇਹਦੀ ਖਬਰ, ਜਿਹੜੀ ਇਹ ਵੱਡੀ ਸ਼ੇਰਨੀ ਬਣੀ ਆ।
ਲੈ ਨੀ ਮੇਰੀ ਧੀ ਵੀ ਆ ਗਈ ਓ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਭੈਣ ਆਈ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ, ਸਭ ਠੀਕ ਠਾਕ।
ਕਦੋਂ ਦੇ ਆਏ ਤੁਸੀਂ?
ਮੈਂ ਅੱਜ ਕੱਲ ਹੀ ਆਇਆ ਸੀ।
ਅੱਛਾ, ਹੋਰ ਠੀਕ ਠਾਕ ਸਭ?
ਸਭ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਹਾਂਜੀ, ਵਧੀਆ ਸਭ।
ਬੱਚੇ ਕਿਵੇਂ, ਠੀਕ ਠਾਕ ਆ?
ਬੱਚੇ ਵੀ ਠੀਕ ਠਾਕ ਜੇ।
ਤੇ ਉਹਨਾਂ ਨੂੰ ਨੀ ਨਾਲ ਲੈ ਕੇ ਆਈ?
ਉਹ ਏਦਾਂ ਹੀ ਸਕੂਲ ਗਏ ਸੀ ਤੇ ਮੈਂ ਕਿਹਾ ਮੈਂ ਪਹਿਲਾਂ ਥੋੜਾ ਜਿਹਾ ਕੰਮ ਹੀ ਮੈਂ ਕਿਹਾ ਹੋਵਾਂ ਮੈਂ ਨਾਲੇ ਤੇ ਨਾਲੇ ਮੈਂ ਮਿਲਵਾਂ ਮੰਮੀ ਹੋਣਾ ਨੂੰ।
ਅੱਛਾ।
ਤੇ ਕਿਸ ਤਰ੍ਹਾਂ?
ਤੇ ਤੁਸੀਂ ਦੱਸ ਹੀ ਦਿੰਦੇ ਤੇ ਮੈਂ ਲੈ ਆਉਂਦਾ ਜਾ ਕੇ।
ਚਲੋ ਕੋਈ ਨੀ, ਮੈਂ ਗਾਮੇ ਵੀਰ ਨੂੰ ਆਵਾਜ਼ ਮਾਰੀ ਸੀ, ਲੰਘਣ ਡੇ ਸੀ ਤੇ ਇਹਨਾਂ ਨੇ ਕਿਤੇ ਆਵਾਜ਼ ਨਹੀਂ ਸੁਣੀ ਤੇ ਮੈਂ ਫਿਰ ਰੌਂ ਰੌਂ ਤੁਰੀ ਆਈ।
ਅੱਛਾ। ਚਲੋ ਠੀਕ ਆ, ਵੇਖਿਆ ਨਹੀਂ ਨਾ ਹੋਣਾ ਉਹਨੇ ਤਾਂ ਕਰਕੇ।
ਹਾਂਜੀ, ਤੁਹਾਡਾ ਮੈਨੂੰ ਪਤਾ ਹੀ ਨਹੀਂ ਆਇਆ ਦਾ।
ਮੈਂ ਦੱਸਿਆ ਹੀ ਨਹੀਂ ਕਿਸੇ ਨੂੰ ਵੀ।
ਅਚਾਨਕ ਹੀ ਆਇਆ ਤੇ ਇਹਨੇ ਤੇ ਕਿਸੇ ਨੂੰ ਵੀ ਨਹੀਂ ਦੱਸਿਆ।
ਅੱਛਾ ਅੱਛਾ।
ਜੇ ਜੇ ਪਤਾ ਹੁੰਦਾ ਤੇ ਫਿਰ ਲੈ ਆਉਣਾ ਸੀ ਉਹਨੇ ਆਪ ਹੀ ਜਾ ਕੇ। ਇਹਨਾਂ ਤੇ ਦੱਸਿਆ ਹੀ ਨਹੀਂ ਕਿਸੇ ਨੇ।
ਠੀਕ, ਚਲੋ ਕੋਈ ਨੀ, ਹੁਣ ਆ ਹੀ ਗਈ।
ਆਹੋ ਚੱਲ ਵਧੀਆ ਹੋ ਗਿਆ
ਆਹੋ।
ਹਾਂਜੀ ਹਾਂਜੀ।
ਪੁੱਤ, ਨਾਲੇ ਮਿਲ ਗਿਲ ਜਾਏਂਗੀ। ਹਾਂ।
ਭੈਣ ਆਈ ਆ, ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ।
ਬਹਿ ਜਾ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਹੋ ਜਾ, ਕੋਈ ਨੀ, ਇੱਥੇ ਹੋ ਜਾ, ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ ਭਾਬੀ।
ਆ ਲਓ ਪਾਣੀ। ਲੈ ਇਹਦੀ ਕਮੀ ਰਹਿ ਗਈ ਸੀ, ਇਹ ਵੀ ਆ ਗਈ ਹੁਣ। ਕਰਤਾ ਹੋਣਾ ਮਾਂ ਨੇ ਫੋਨ ਕਿ ਭਰਾ ਆਇਆ ਵਾ, ਆ ਕੇ ਤੇ ਮਿਲ ਜਾ। ਪਤਾ ਨੀ ਕੀ ਉੱਥੇ ਟੈਚੀ ਚ ਲੈ ਆਈ ਉਹ ਤੇ ਲੈ ਜਾ ਦਵਾ ਦਵ ਪੰਡ ਬੰਨ ਕੇ ਤੂੰ ਵੀ।
ਤੇ ਪੁੱਤ ਇੰਨੇ ਚਿਰ ਆਈ ਤੇ ਕਿੱਦਾਂ ਆਉਣੇ ਹੋਏ ਆ?
ਮੰਮੀ ਆਉਣੇ ਕਿ ਹੋਣੇ ਵੀ ਬੱਚਿਆਂ ਦੇ ਪੇਪਰ ਹੋਣ ਡੇ ਆ ਤੇ ਟਾਈਮ ਹੀ ਨਹੀਂ ਲੱਗਦਾ। ਆ ਤੇ ਮੈਂ ਟਾਈਮ ਕੱਢ ਕੇ ਆਈ ਆ। ਇੱਕ ਨਿੱਕੀ ਜਿਹੀ ਗਲਤੀ ਹੋਈ ਜਿਹੜੀ ਮੇਰੇ ਕੋਲ, ਉਹ ਮੈਂ ਆਪਣੀ ਸੁਧਾਰਨ ਆਈ ਆ।
ਆ ਕਿਹੜੀ ਗਲਤੀ?
ਗਲਤੀ ਇਹੋ ਹੀ ਕਿ ਮੈਂ ਆਪਣੇ ਭਰਾਵਾਂ ਕੋਲ ਜ਼ਮੀਨ ਲੈ ਗਈ ਸੀ ਤੇ ਮੈਂ ਉਹ ਮਾਫੀ ਮੰਗਦੀ ਆ, ਮੈਨੂੰ ਏਦਾਂ ਨਹੀਂ ਕਰਨਾ ਚਾਹੀਦਾ, ਤੇ ਹੁਣ ਮੈਂ ਉਹ ਜਿਹੜੀ ਜ਼ਮੀਨ ਹੈ ਨਾ ਦੋਵਾਂ ਚ ਵੰਡਣ ਆਈ ਆ।
ਹੈ ਕੁੜੇ, ਤੂੰ ਐਡੀ ਛੇਤੀ ਕਿੱਦਾਂ ਬਦਲ ਗਈ ਆ?
ਮੰਮੀ, ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਏ, ਇਸ ਕਰਕੇ ਮੈਂ ਦੁਬਾਰਾ ਆਈ ਆ ਵੀ ਆਪਣੀ ਜ਼ਮੀਨ ਜਿਹੜੀ ਆਪਣੇ ਭਰਾਵਾਂ ਦੇ ਨਾਂ ਕਰਤਾ। ਹੁਣ ਤੁਸੀਂ ਪੰਮੋ ਭਾਬੀ ਲਾ ਲਓ, ਹਾਂ ਉਹ ਵੇਖ ਲਓ ਆਪਣੇ ਪੇਕਿਆਂ ਤੋਂ ਵਿਛੜੀ ਆ ਤੇ ਆਖਰੀ ਉਡੀਕ ਤੱਕ ਕਰਦੀ ਰਹੀ ਆ, ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਵੀ ਆਪਣੇ ਭਰਾਵਾਂ ਤੋਂ ਵਿਛੜ ਕੇ ਤੇ ਇਹਨਾਂ ਦੀ ਉਡੀਕ ਚ ਰਵਾਂ ਵੀ।
ਇਹੋ ਜਿਹਾ ਪੁੱਤ ਪਹਿਲਾਂ ਹੀ ਕੰਮ ਸੋਚਣਾ ਚਾਹੀਦਾ ਵਾ ਕਿ ਭਰਾਵਾਂ ਨਾਲ ਕਿੱਦਾਂ ਵਰਤਣਾ ਤੇ ਕਿੱਦਾਂ ਰਹਿਣਾ ਵਾ।
ਤਾਂ ਹੀ ਤਾਂ ਮੰਮੀ ਮੈਂ ਕਹਿਣ ਡਈ ਆ ਵੀ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਵਾ ਵੀ ਮੈਨੂੰ ਜ਼ਮੀਨ ਨਹੀਂ ਚਾਹੀਦੀ, ਮੈਨੂੰ ਮੇਰੇ ਭਰਾ ਚਾਹੀਦੇ ਆ, ਇਹ ਆਪਣੇ ਘਰ ਵਸਣ, ਬਸ ਮੇਰੇ ਲਈ ਇਹੋ ਇੱਕ ਖੁਸ਼ੀ ਆ।
ਪੁੱਤ ਆ ਤੇ ਤੂੰ ਬਹੁਤ ਹੀ ਸੋਹਣਾ ਕਰਤਾ ਈ ਓ। ਸਿਆਣਿਆਂ ਐਵੇਂ ਤੇ ਨਹੀਂ ਆਖਿਆ, ਸਵੇਰ ਦਾ ਭੁੱਲਿਆ ਜੇ ਸ਼ਾਮਾਂ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਤਾਂ ਹੀ ਤੇ ਮੰਮੀ ਆਹ ਲਓ ਕਾਗਜ਼, ਇਹ ਮੇਰੇ ਭਰਾਵਾਂ ਨੂੰ ਇਹਨਾਂ ਨੂੰ ਵੰਡ ਦਿਓ। ਹੁਣ ਇਹਨਾਂ ਨੂੰ ਪੈਲੀ ਜਿਹੜੀ ਇਹਨਾਂ ਦੇ ਹਿੱਸੇ ਆਉਂਦੀ ਆ ਤੇ ਮੈਨੂੰ ਨਹੀਂ ਚਾਹੀਦੀ, ਬਸ ਇਹਨਾਂ ਦੀ ਤੰਦਰੁਸਤੀ ਹੀ ਮੇਰੇ ਲਈ ਕਾਫੀ ਆ।
ਵੇਖਿਆ ਮੇਰੀ ਧੀ ਕਿੰਨੀ ਸਿਆਣੀ ਆ। ਮੈਂ ਤੁਹਾਨੂੰ ਆਖਿਆ ਸੀ ਨਾ, ਇਹ ਪਤਾ ਨਹੀਂ ਕਿਹਦੀ ਚੁੱਕਣਾ ਤੇ ਲੱਗ ਗਈ ਸੀ, ਨਹੀਂ ਤੇ ਇਹੋ ਜਿਹਾ ਕੰਮ ਤੇ ਕਦੀ ਵੀ ਨਹੀਂ ਕਰ ਸਕਦੀ।
ਲੈ ਮੰਮੀ ਮੈਨੂੰ ਦੇ ਦੋ।
ਕਿੱਡੀ ਛੇਤੀ ਕਾਹਲੀ ਕਰਦੇ ਚੋਰ, ਚੋਰ ਨਾਲ ਉਹ ਪੰਡ ਕਾਹਲੀ ਜੇ ਤਾਂ ਹੁੰਦੀ ਆ।
ਲਿਆ ਮੈਂ ਵੇਖਾਂ ਭਲਾ।
ਉਹ ਰਹਿਣ ਦੇ, ਮੈਂ ਵੱਡਾ ਵਾਂ, ਮੈਂ ਰੱਖ ਸਾਂਭ ਕੇ ਰੱਖ ਲੈਣਾ ਵਾ।
ਉਹ ਸਾਂਭ ਕੇ ਤੇ ਰੱਖ ਲੇਗਾ, ਤੂੰ ਕਿਹੜਾ ਪੜ੍ਹਿਆ ਲਿਖਿਆ ਵਾ, ਤੈਨੂੰ ਕਿਹੜੇ ਪੜ੍ਹਨੇ ਆਉਂਦੇ ਆ? ਦਿਖਾ ਤੇ ਸਹੀ, ਵੇਖ ਤੇ ਲੈਣ ਦੇ, ਖਾ ਨਹੀਂ ਚੱਲਿਆ ਮੈਂ।
ਘਰੇ ਹੀ ਰਹਿਣੇ ਆ ਹੁਣ, ਉਹ ਲੈ ਤੇ ਨਹੀਂ ਚੱਲੀ ਜਿਹੜੀ ਲੈ ਕੇ ਦੇਣ ਆ ਗਈ ਆ। ਫੜਾਓ ਨਾ ਮੈਨੂੰ, ਮੈਂ ਰੱਖ ਲੈਣੀ ਆ, ਤੁਸੀਂ ਦੋਵੇਂ ਨਾ ਸਾਂਭੋ।
ਚੱਲ ਕੋਈ ਨੀ, ਸਾਂਭ ਲੈਣਾ, ਕੋਈ ਨਹੀਂ ਬੀਬੀ, ਮੈਂ ਕੋਈ ਗੱਲ ਨਹੀਂ।
ਗਵਾਚ ਜਾਣਗੇ ਤੇਰੇ ਕੋਲ ਭਰਾਵਾ, ਤੂੰ ਤੇ ਬਾਹਰ ਚੱਲ ਜਾਣਾ ਵਾ।
ਬਾਹਰ ਮੈਂ ਨਹੀਂ ਗਵਾਚਾਂ ਦੇ ਕਾਗਜ਼ ਗਵਾਚ ਜਾਣਗੇ।
ਉਹ ਮੁੜ ਕੇ ਤੇਰੀ ਘਰ ਚਲ ਗਏ ਨਾ, ਉਹਨੇ ਫੜਾਉਣੇ ਨਹੀਂ ਭਰਾਵਾ, ਫੜਾ ਦੇ ਮੈਨੂੰ।
ਇੰਨੀ ਇੰਨੀ ਘਰ ਵਾਲੀ ਮਾੜੀ ਨਹੀਂ ਆ ਮੇਰੀ ਜਿੰਨੀ ਉਹਨੂੰ ਬਣਾਈ ਜਾਂਦੇ ਤੁਸੀਂ।
ਮੰਮੀ।
ਚੱਲ ਰੱਖਣੇ ਹੀ ਆ, ਕੋਈ ਰੱਖ ਲੈ, ਕੋਈ ਗੱਲ ਨਹੀਂ ਪੁੱਤ, ਕਾਗਜ਼ਾਂ ਚੋਂ ਕਿਹੜਾ ਕੋਈ ਖਾ ਲੈਣਾ ਵਾ, ਇੱਥੇ ਹੀ ਰਹਿਣੇ ਆ।
ਲੈ ਮੰਮੀ, ਸਾਂਭ ਲੈ ਤੂੰ।
ਲਿਆਓ, ਤੁਸੀਂ ਕੋਈ ਵੀ ਨਾ ਲੜੋ, ਮੈਂ ਆਪੇ ਰੱਖ ਲਈ। ਜਦੋਂ ਮੇਰੀ ਧੀ ਨੇ ਮੈਨੂੰ ਫੜਾਏ ਆ ਤੇ ਤੁਹਾਨੂੰ ਏਡੀ ਕਾਹਲੀ ਦੀ ਵੀ ਕੀ ਲੋੜ ਵਾ? ਉਹ ਹੁਣ ਵਾਪਸ ਤੇ ਨਹੀਂ ਲੈ ਚੱਲੀ।